ਵੀਰੋ, ਆਪਾਂ ਜੋ ਅੱਜ ਆਲੇ ਦੁਆਲੇ ਸਾਡੇ ਦੇਖ ਰਹੇ ਹਾਂ, ਸਾਡੀਆਂ ਮੇਨ ਸੰਸਥਾਵਾਂ ਨੇ, ਉਹਨਾਂ ਵੱਲੋਂ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਹੜੇ ਯਤਨ ਕੀਤੇ ਗਏ ਆ, ਉਹ ਬਿਲਕੁਲ ਪਾਸੇ ਹੋ ਗਏ ਆ। ਆਪਾਂ ਦੇਖ ਸਕਦੇ ਹਾਂ ਵੀ ਗੁਰੂਆਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਕਿੰਨਾ ਕੁਝ ਸਾਨੂੰ ਗਲਤ ਪਰੋਸਿਆ ਜਾ ਰਿਹਾ। ਸਾਨੂੰ ਕਦੇ ਤਾਂ ਕਹਿ ਦਿੱਤਾ ਜਾਂਦਾ 300 ਸਾਲ ਗੁਰੂ ਦੇ ਨਾਲ, ਕਦੇ ਕਹਿ ਦਿੱਤਾ ਜਾਂਦਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਤੇ ਕਦੇ ਕਹਿ ਦਿੱਤਾ, ਹੁਣ ਦੇਖੋ ਬਾਬਾ ਦੀਪ ਸਿੰਘ ਨੂੰ ਅੱਗੇ ਲਾਇਆ ਹੋਇਆ, ਉਹਦੇ ਨਾਂ ਤੇ ਕਹਿੰਦੇ ਚੁਪਹਿਰਾ ਕੱਟੋ। ਹੁਣ ਤੁਸੀਂ ਦੱਸੋ ਵੀ ਬਾਬਾ ਦੀਪ ਸਿੰਘ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੇ ਤਾਂ ਸੀਸ ਕਟਾਇਆ, ਉਹਨਾਂ ਦੇ ਨਾਂ ਤੇ ਸਾਨੂੰ ਸਿੱਖਾਂ ਨੂੰ ਕੀ ਕਿਹਾ ਜਾਂਦਾ, ਤੁਸੀਂ ਚੁਪਹਿਰਾ ਕੱਟ ਜਾਓ। ਤੇ ਗੁਰੂ ਸਾਹਿਬ ਨੇ ਸਾਨੂੰ ਬਾਣੀ ਵਿੱਚ ਇਹਨਾਂ ਕਰਮਕਾਂਡ ਤੋਂ ਵਰਜਿਆ ਸੀ। ਹੁਣ ਬਾਬਾ ਦੀਪ ਸਿੰਘ ਵਰਗੇ ਬਾਣੀ ਵਿਚਾਰ ਕੇ, ਸਮਝ ਕੇ ਪੜ੍ਹਦੇ ਰਹੇ ਆ। ਉਹ ਗਾਹਾਂ ਉਹਨਾਂ ਨੇ ਪੋਥੀਆਂ ਵੀ ਲਿਖੀਆਂ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਲਿਖੇ, ਆਪਾਂ ਨੂੰ ਪਤਾ ਉਹਨਾਂ ਨੇ ਕੀ ਕੀ ਕੰਮ ਕੀਤਾ ਉਹਨਾਂ ਨੇ। ਉਹਨਾਂ ਨੇ ਗੁਰਮਤਿ ਨੂੰ ਆਪਣੇ ਸੁਰਤ ਵਿੱਚ ਵਸਾਇਆ ਹੋਇਆ, ਉਹ ਸਮਰਪਿਤ ਨੇ ਗੁਰੂ ਨੂੰ। ਉਹ ਤਾਂ ਐਡੇ ਵੱਡੇ ਕਾਰਨਾਮੇ ਕੀਤੇ ਉਹਨਾਂ ਨੇ। ਜੇ ਜਿੰਨਾ ਚਿਰ ਅਸੀਂ ਸਮਰਪਿਤ ਨਹੀਂ ਹੁੰਦੇ, ਜੇ ਅਸੀਂ ਮੰਗਤੇ ਬਣ ਕੇ ਜਾਣਾ, ਤੇ ਸਾਨੂੰ ਤਾਂ ਗੁਰੂ ਨੇ ਸਿੱਖ ਬਣਾਇਆ। ਅਸੀਂ ਕਿਸੇ ਲਾਲਚ ਵਸ ਹੋ ਕੇ ਥੋੜ੍ਹਾ ਬਾਣੀ ਪੜ੍ਹਨੀ ਆ ਵੀ ਅਸੀਂ ਲਾਲਚ ਵਸ, ਸਾਨੂੰ ਇਹ ਕਿਹਾ ਜਾ ਰਿਹਾ ਵੀ ਉੱਥੇ ਤੁਹਾਡੀਆਂ ਆਹ ਮੁਰਾਦਾਂ ਪੂਰੀਆਂ ਹੋ ਜਾਣਗੀਆਂ, ਤੁਹਾਨੂੰ ਆਹ ਹੋ ਜਾਣਗੀਆਂ, ਆਹ ਹੋ ਜਾਣਗੀਆਂ। ਉਹ ਤਾਂ ਫਿਰ ਸਾਡੀ ਉਹ ਗੱਲ ਹੋ ਜੂ ਨਾ, ਚੰਗਾ ਚੰਗਾ ਕਰ ਮੰਨੈ, ਮੰਦਾ ਮੰਦਾ ਹੋਏ। ਜਿਨ੍ਹਾਂ ਦਾ ਚੰਗਾ ਹੋ ਗਿਆ ਉਹਨਾਂ ਲਈ ਗੁਰੂ ਚੰਗਾ ਹੋ ਜੂ, ਤੇ ਜਿਹਦਾ ਨਾ ਚੰਗਾ ਹੋਇਆ ਉਹਨਾਂ ਲਈ ਗੁਰੂ ਮਾੜਾ ਹੋ ਜੂ। ਮੰਦਾ ਹੋ ਗਿਆ ਤਾਂ ਗੁਰੂ ਮਾੜਾ ਹੋ ਜਾਣਾ। ਫਿਰ ਅਸੀਂ ਬਾਬੇ ਨਾਨਕ ਨੂੰ ਸਿਆਣੇ ਨਹੀਂ ਹੋ ਸਕਦੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ? ਪੜ੍ਹ ਪੜ੍ਹ ਗੱਡੀ ਲਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਵਰਸ ਵਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਜਿੰਨੀ ਉਮਰ ਹੈ। ਹੁਣ ਬਾਬੇ ਨਾਨਕ ਦੀਆਂ ਆਹ ਗੱਲਾਂ ਨੂੰ ਅਸੀਂ ਕਿਵੇਂ ਪਾਸੇ ਕਰ ਸਕਦੇ ਹਾਂ? ਕੋਈ ਜਵਾਬ ਦੇ ਸਕਦਾ? ਸਾਡੀ ਸ਼੍ਰੋਮਣੀ ਕਮੇਟੀ ਸੁੱਤੀ ਪਈ ਆ। ਸਾਡੀਆਂ ਮੇਨ ਸੰਸਥਾਵਾਂ ਕਿੱਥੇ ਪ੍ਰਚਾਰ ਪ੍ਰਸਾਰ, ਕਿੱਥੇ ਸਾਡਾ ਅਕਾਲ ਤਖਤ ਹੈ? ਨੋਟਿਸ ਲਿਆ ਕਦੇ?
ਵੀ ਭਾਈ ਆਹ ਕੰਮ ਤੁਸੀਂ ਕੀ ਚਲਾ ਰਹੇ ਹੋ ਨਵੇਂ? ਉਹ ਅਸੀਂ ਬੜਾ ਸੁਣਦੇ ਹਾਂ ਵੀ ਅਕਾਲ ਤਖਤ ਮਹਾਨ ਹੈ, ਮਹਾਨ ਹੈ, ਪਰ ਹੁਣ ਉੱਥੇ ਜਿਹੜੀਆਂ ਕਾਰਵਾਈਆਂ, ਉੱਥੋਂ ਦੀਆਂ ਗਤੀਵਿਧੀਆਂ, ਉੱਥੋਂ ਦੇ ਕੰਮ ਦੇਖ ਕੇ ਅਸੀਂ ਕਹਾਂਗੇ ਨਾ ਮਹਾਨ ਹੈ ਉਹ। ਐਦੋਂ ਵੱਡੀ ਬੇਅਦਬੀ ਹੋਰ ਕੀ ਹੋਊਗੀ? ਗੁਰੂ ਨਾਨਕ ਪਾਤਸ਼ਾਹ ਦੇ ਬਚਨਾਂ ਦੇ ਉਲਟ ਕਰਮ। ਗੁਰੂ ਸਾਹਿਬ ਤਾਂ ਕਹਿੰਦੇ, ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ, ਨਾਨਕ ਲੇਖੈ ਇੱਕ ਗੱਲ। ਕਿਸੇ ਨੂੰ ਗਲਤ ਤਰੀਕੇ ਨਾਲ ਗਲਤ, ਅੱਜ ਅਸੀਂ ਜੋੜ ਰਹੇ ਹਾਂ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਦੇ ਨਾਲ ਸੰਗਤਾਂ ਨੂੰ ਵੀ ਬਾਣੀ ਪੜ੍ਹਨੀ ਚਾਹੀਦੀ ਹੈ ਜੀ, ਕਹਿੰਦੇ ਜਿਵੇਂ ਮਰਜ਼ੀ ਪੜ੍ਹੋ। ਬਿਲਕੁਲ ਨਹੀਂ, ਤਰੀਕਾ ਗਲਤ ਹੋਏਗਾ ਤਾਂ ਉਹਦਾ ਰਿਜ਼ਲਟ ਵੀ ਗਲਤ ਆਏਗਾ। ਰਿਜ਼ਲਟ ਉਹਦੀ ਤਾਂ ਹੀ ਤਾਂ ਅੱਜ ਅਸੀਂ ਦੇਖ ਰਹੇ ਹਾਂ, ਸਾਡੇ ਸਮਝਾਉਣ ਦਾ ਤਰੀਕਾ, ਲੋਕਾਂ ਨੂੰ ਦੱਸਣ ਦਾ ਤਰੀਕਾ ਹੀ ਗਲਤ ਹੈ, ਤਾਂ ਹੀ ਤਾਂ ਕੋਈ ਵਿਸ਼ਵਾਸ ਹੀ ਨਹੀਂ ਕਰ ਰਿਹਾ, ਕੋਈ ਭਰੋਸਾ ਨਹੀਂ ਕਰਦਾ, ਕਿਉਂਕਿ ਅਸੀਂ ਪਹਿਲਾਂ ਹੀ ਗਲਤ। ਵੱਡੇ ਵੱਡੇ ਜਿਵੇਂ ਲੀਡਰਾਂ ਤੇ ਅੱਜ ਕੋਈ ਬਾਤ ਰਿਹਾ ਕਿਸੇ ਨੂੰ ਭਰੋਸਾ? ਕਿਸੇ ਲੀਡਰ ਤੇ ਕੋਈ ਭਰੋਸਾ ਨਹੀਂ ਕਰਦਾ ਲੋਕ। ਕਿਉਂ ਨਹੀਂ ਕਰਦੇ? ਕਿ ਉਹਨਾਂ ਦਾਅਵੇ ਵੱਡੇ ਵੱਡੇ ਲੋਕਾਂ ਨੂੰ ਕੀਤੇ, ਝੂਠੇ ਲਾਰੇ ਲਾਏ। ਤੇ ਜਿਹੜੇ ਸਾਡੀਆਂ ਧਾਰਮਿਕ ਆਗੂ ਨੇ, ਉਹ ਕੀ ਕਰ ਰਹੇ ਆ? ਉਹ ਵੀ ਵੱਡੇ ਵੱਡੇ ਦਾਅਵੇ ਵੀ ਜੇ ਤੁਸੀਂ ਐਂ ਕਰੋਗੇ ਐਂ ਹੋ ਜੂ। ਉਹ ਹੁੰਦਾ ਨਹੀਂ ਹੈ, ਨਹੀਂ ਹੋਣਾ। ਜਦੋਂ ਗੁਰੂ ਕਹਿੰਦਾ ਨਹੀਂ ਹੋਣਾ, ਗੁਰੂ ਸਾਹਿਬ ਕਹਿੰਦੇ ਆ ਜਿਹੜਾ ਤੂੰ ਤੇਰੇ ਉਹਦਾ ਤੇਰੀ ਕਿਰਤ ਤੇ ਡਿਪੈਂਡ ਆ। ਚੰਗਾ ਕਰੇਗਾ ਚੰਗਾ ਹੋ ਜਾਣਾ, ਬੁਰਾ ਕਰੇਗਾ ਬੁਰਾ ਹੋ ਜਾਣਾ। ਸੋ ਇਸ ਕਰਕੇ ਅਸੀਂ ਬਾਣੀ ਪੜ੍ਹਨ ਦਾ ਜਿਹੜਾ ਤਰੀਕਾ ਹੈ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਉਹ ਹੈ ਪੜ੍ਹ ਬੁੱਝ ਮਨ ਵਸਾਵਣਿਆ। ਵੀ ਬਾਣੀ ਨੂੰ ਪੜ੍ਹ, ਸਮਝ ਕੇ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰ, ਤਾਂ ਤੇਰਾ ਭਲਾ ਹੋਣਾ। ਜਾਂ ਗੁਰੂ ਕਹਿੰਦੇ ਪੜ੍ਹਿਆ ਬੂਝੈ ਸੋ ਪ੍ਰਵਾਨ, ਤੇਰਾ ਪੜ੍ਹਿਆ ਉਹੀ ਪ੍ਰਵਾਨ ਹੋਣਾ ਜੇ ਤੈਨੂੰ ਸਮਝ ਆਈ। ਜੇ ਤੂੰ ਸਮਝੇ ਹੀ ਕੁਛ ਨਾ, ਫੇਰ ਤੂੰ ਪੜ੍ਹੀ ਜਾ, ਦਿਨ ਰਾਤ ਪੜ੍ਹੀ ਜਾ, ਸਾਰੀ ਉਮਰ ਪੜ੍ਹੀ ਜਾ। ਤੇ ਆਪਾਂ ਦੇਖ ਵੀ ਸਕਦੇ ਹਾਂ, ਅਸੀਂ ਵੀ ਪੜ੍ਹ ਪੜ੍ਹ ਕੇ ਜਾ ਚਲੇ ਜਾਣਾ, ਪਹਿਲਾਂ ਵੀ ਪੜ੍ਹ ਪੜ੍ਹ ਕੇ ਚਲੇ ਗਏ। ਇਸ ਕਰਕੇ ਵੀਰੋ, ਭਰਾਵੋ, ਭੈਣੋ, ਬਾਣੀ ਨੂੰ ਆਪ ਪੜ੍ਹੀਏ, ਸਮਝ ਕੇ ਪੜ੍ਹੀਏ। ਬਾਣੀ ਨੂੰ ਸਾਨੂੰ ਗੁਰੂ ਸਾਹਿਬ ਨੇ ਇਸ ਵਾਸਤੇ ਨਹੀਂ ਦਿੱਤੀ, ਬਾਣੀ ਸਾਨੂੰ ਦਿੱਤੀ ਹੈ ਸਿਆਣੇ ਬਣਨ ਵਾਸਤੇ। ਗੁਰਬਾਣੀ ਸਾਨੂੰ ਦਿੱਤੀ ਹੈ ਕਿਵ ਸਚਿਆਰਾ ਹੋਈਐ, ਸਚਿਆਰ ਚੰਗੇ ਬਣਨ ਵਾਸਤੇ। ਉਹ ਤਾਂ ਬਣਾਂਗੇ ਜੇ ਅਸੀਂ ਗੁਰੂ ਅਨੁਸਾਰ ਪੜ੍ਹਾਂਗੇ। ਗੁਰਬਾਣੀ ਪੜ੍ਹਨ ਦਾ ਤਰੀਕਾ ਸਾਨੂੰ ਗੁਰੂ ਸਾਹਿਬ ਨੇ ਆਪ ਖੁਦ ਦੱਸਿਆ, ਸੋ ਉਹਦੇ ਅਨੁਸਾਰ ਪੜ੍ਹੀਏ। ਕਿਸੇ ਮਗਰ ਲੱਗ ਕੇ ਕਿਸੇ ਦੀਆਂ ਕਹੀਆਂ ਗੱਲਾਂ 'ਚ ਨਾ ਆਈਏ। ਸਾਡੇ ਵਰਗਿਆਂ ਨੇ ਤਾਂ ਦੁਕਾਨਦਾਰੀਆਂ ਚਲਾਉਣੀਆਂ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨਾ, ਪੁੱਠੇ ਰਾਹ ਪਾਉਣਾ। ਅਸੀਂ ਬਾਣੀ ਸੰਸਾਰ ਨੂੰ ਦਿੱਤੀ ਹੋਈ ਹੈ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਬਾਣੀ ਕਿਸੇ ਇੱਕ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈ, ਬਾਣੀ ਸਾਰੇ ਸੰਸਾਰ ਲਈ ਹੈ। ਕੋਈ ਵੀ ਮਨੁੱਖ ਇਹਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸਵਾਰ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।